ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਦੋਸਤੋ ਵੀਰ ਦਾ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਇੱਕ ਨਗ ਗਾਵਾਂ ਦੇ ਵਿੱਚ ਤੁਹਾਨੂੰ ਦੋਸਤੋ ਸਿਖਾਵਾਂਗੇ ਤੇ ਇਹ ਗਾਂ ਜਿਹੜੀ ਬਿਲਕੁਲ ਦੋਸਤੋ ਤਾਜ਼ੀ ਸੂਈ ਆ। ਡਿਟੇਲ ਸਾਰੀ ਆਪਾਂ ਇਸ ਗਾਂ ਦੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਕਰਦੇ ਆ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਦੋਸਤੋ ਇੱਕ ਵੀਰ ਦੇ ਕੋਲ ਔਂਸਰ ਵਛੀ ਹੈ। ਅੱਛਾ, ਇਹਨੂੰ ਟੀਕਾ ਟੂਕਾ ਲੱਗਾ ਜੀ?
ਕੋਈ ਬਾਈ ਬਣੀ ਨਹੀਂ, ਅਜੇ ਮੂੰਹ ਦੀ ਚੌਕੀ ਆ।
ਅੱਛਾ ਜੀ, ਚਾਰ ਦੰਦ ਮੂੰਹ ਦੋਸਤੋ ਔਂਸਰ ਵਛੀ, ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤੇ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਡਿਟੇਲ ਆਪਾਂ ਇਸ ਵਛੀ ਦੀ ਵੀ ਵੀਰ ਦੇ ਕੋਲੋਂ ਸਾਰੀ ਪੁੱਛਾਂਗੇ। ਤੇ ਇਹ ਦੋਸਤੋ ਰੇਟ ਗਾਂ ਦਾ ਕੋਈ ਵੀਹ ਤੋਂ ਇੱਕੀ ਬਾਈ ਹਜ਼ਾਰ ਦੇ ਵਿੱਚ ਵਿੱਚ ਹੋਊਗਾ ਤੇ ਜਿਹੜਾ ਦੁੱਧ ਹੋਊਗਾ ਦੋਸਤੋ ਨੌ ਦਸ ਕਿਲੋ ਤਿਆਰ ਹੋਊਗਾ। ਬਾਕੀ ਡਿਟੇਲ ਸਾਰੀ ਆਪਾਂ ਜੋਬਨ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਚੱਲੀ ਜਾਂਦਾ?
ਵਧੀਆ ਜੀ, ਵਧੀਆ ਜੀ, ਚੱਲੀ ਜਾਂਦਾ ਜੀ।
ਵਧੀਆ ਕੰਮ ਕਰ? ਅੱਖਾਂ ਖਰਾਬ ਹੋ ਗਈਆਂ?
ਅੱਖਾਂ ਜਿਹੜਾ ਉਹ ਕੱਲ ਦੀ ਨਾ ਗਏ ਆ ਡੰਗਰਾਂ ਦੇ ਕਿਰਕਰੀ ਪੈਪ ਹੋ ਗਏ, ਅੱਖਾਂ ਨਹੀਂ ਹੋਏ ਖਰਾਬ।
ਅੱਛਾ, ਉਹ ਮਤਲਬ ਸੜਕਾਂ ਛੁੜਕਾਂ ਤੇ ਕਿਰਕ ਬੜੀ ਹੈ ਨਾ।
ਉਹ ਹਾਂ, ਉਹ ਮੁੜ ਕੇ ਅੱਖਾਂ ਮਲਦੇ ਆ ਉਦਾਂ ਹੀ, ਉਹਦੇ ਕਰਕੇ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਐਡਰੈਸ ਬੋਲ ਦਿਓ ਵੀਰ ਆਪਣਾ ਜੀ।
ਹਾਂ, ਸ਼ਹਿਰ ਚਾਟੀਵਿੰਡ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਨਾਮ ਤੇ ਫੋਨ ਨੰਬਰ।
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਇਸੇ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ, ਠੀਕ ਹੈ ਜੀ, ਜੋਬਨ।
ਨਾਂ ਜੋਬਨ ਜੀ। ਹਾਂਜੀ,
ਅੱਛਾ, ਅੱਜ ਆਪਣੇ ਕੋਲ ਇੱਕ ਤੇ ਤਾਜੀ ਸੂਈ ਗਾਂ ਹੈ ਨਾ?
ਇਹਨੂੰ ਸੂਈ ਨਾਲ ਕੋਈ ਬਾਂ ਤਰ੍ਹਾਂ ਦਾ ਹੋ ਜਾਣਗੇ ਗਾਂ ਨੂੰ। ਆਹ ਬੱਚਾ ਜੀ, ਆਹ ਬੱਚਾ ਮਗਰ ਜੀ ਇਹਦੇ।
ਹਾਂਜੀ, ਬੱਚਾ ਵੱਛਾ ਜੀ ਦੋਸਤੋ ਦਾ। ਹਾਂਜੀ,
ਦੁੱਧ ਦਸ ਕਿਲੋ ਹੋਊਗਾ, ਦੇਣੀ ਨੌ ਕਿਲੋ ਕਰਕੇ। ਪਾਣੀ ਕੋ ਦੋ ਡੰਗ ਚੋਲੇ, ਪਾਣੀ ਕੋ ਤਿੰਨ ਡੰਗ ਚੋਲੇ ਇੱਥੇ ਆਪਦੇ ਘਰੇ।
ਠੀਕ ਹੈ। ਦਸ ਕਿਲੋ ਦੁੱਧ ਤਿਆਰ ਆ, ਨੌ ਕਿਲੋ ਦੀ, ਨੌ ਕਿਲੋ ਚਵਾ ਕੇ ਦੇ ਦਾਂਗੇ, ਹਨਾ?
ਹਾਂ, ਦੋ ਡੰਗ ਚਵਾ ਕੇ ਦਵਾਂਗੇ ਲੀਟਰ ਨਾਲ ਮਿਣ ਕੇ। ਹਾਂ, ਖੁੱਲਾ ਡੁੱਲਾ ਨੌ ਕਿਲੋ ਹੋਊਗਾ।
ਠੀਕ ਹੈ ਜੀ। ਤੇ ਸੂਆ ਕਿੰਨਾ ਸੂਈ?
ਸੂਆ ਦੂਸਰਾ ਜੀ।
ਦੂਸਰਾ ਸੂਆ ਸੂਈ ਹੈ ਨਾ। ਕੱਢੀਏ ਬਾਹਰ ਜੀ, ਲੈ ਜੀ।
ਚਲਾਓ
ਲਓ ਜੀ ਦੋਸਤੋ, ਦੂਜਾ ਸੂਆ ਸੂਈ ਆ, ਕੋਈ ਦਸ ਬਾਰਾਂ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਦੁੱਧ ਨੌ ਦਸ ਕਿਲੋ ਜਿਹੜਾ ਤਿਆਰ ਆ। ਬੱਚਾ ਨੇ ਵੱਛਾ ਦਿੱਤਾ ਜੇ, ਤੁਹਾਨੂੰ ਬੱਚਾ ਵਿਖਾਤਾ ਮੈਂ। ਬਾਕੀ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਸਵੇਰ ਦਾ ਟਾਈਮ ਹੈ। ਅੱਛਾ ਵੀਰ, ਚਵਾਈ ਆਪਣੀ ਕਿੰਨੇ ਵਜੇ ਹੁੰਦੀ ਹੈ?
ਵੀ ਜੀ, ਸਵੇਰੇ ਪੰਜ ਵਜੇ ਡੰਗਰ ਚੋਈਦੇ ਜੀ, ਪੰਜ ਤੋਂ ਪੰਜ ਹੀ ਚੋਲੇ ਆ ਗਏ।
ਅੱਛਾ ਜੀ, ਪੰਜ ਤੋਂ ਪੰਜ, ਯਾਨੀ ਕਿ ਚਵਾਈ ਹੋਈ ਨੂੰ ਤਕਰੀਬਨ ਕੋਈ ਦੋ ਤਿੰਨ ਘੰਟੇ ਦਾ ਟਾਈਮ ਹੋ ਗਿਆ।
ਬਾਕੀ ਮੇਰਾ ਭੈਣ ਭਰਾ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰੇ, ਜਿਹੜਾ ਮੇਰਾ ਵੀਰ ਦਾ ਨਾ ਫੋਨ ਤੇ ਚਵਾਇਓ, ਮੈਂ ਇਕੱਲਾ ਬੰਦਾ ਜੇ, ਮੇਰੇ ਤੋਂ ਫੋਨ ਤੇ ਨਹੀਂ ਚਵਾਈ ਜਾਂਦੀ, ਜਾਂ ਇੱਥੇ ਆ ਕੇ ਚੋਲੋ।
ਹਾਂਜੀ, ਠੀਕ ਆ, ਉਹਨਾਂ ਦੇ ਪੈਰ ਤੇ ਸੱਟ ਲੱਗੀ ਹੈ ਤੇਰੇ, ਹਨਾ?
ਹਾਂ, ਇੱਕ ਮੈਂ ਘਰੇ ਇਕੱਲਾ ਨਾ, ਘਰ ਬੰਦਾ ਨਹੀਂ ਹੁੰਦਾ ਕੋਈ ਹੋਰ,
ਠੀਕ ਹੈ ਜੀ। ਵੀਡੀਓ ਕਾਲ ਤੇ ਦੋਸਤੋ ਚਵਾਈ ਵੀਰ ਕਹਿੰਦਾ ਵੀ ਬਿਲਕੁਲ ਨਹੀਂ ਜੀ ਹੋਣੀ, ਜਿਹੜੇ ਵੀਰ ਨੂੰ ਪਸੰਦ ਆਊਗੀ ਇੱਥੇ ਆਪਣੀ ਵਿਜ਼ਿਟ ਕਰ ਲੇ।
ਉਹ ਇੱਥੇ ਆ ਕੇ ਚੋਵੇ, ਕੋਈ ਗੁੱਸਾ ਨਹੀਂ ਜੀ ਆਪਾਂ ਨੂੰ।
ਹਾਂ, ਤੇ ਜੇ ਦੋਸਤੋ ਵੀਰ ਤੇ ਯਕੀਨ ਹੈ ਤੇ ਫੇਰ ਦੋਸਤੋ ਤੁਸੀਂ ਆਪਣੀ ਉਦਾਂ ਕਰ ਸਕਦੇ। ਇੱਥੇ ਵੀਰ ਬੰਦੀ ਨੇ ਇਸ ਬੰਨੇ ਇੱਥੇ
ਅਜੇ ਮੂੰਹ ਦੀ ਛਿੱਗੀ ਏ।
ਛੇ ਦੰਦ ਆ ਦੋਸਤੋ ਮੂੰਹ, ਹੈ ਨਾ?
ਆ ਜਾ ਪੁੱਤ, ਆ ਜਾ ਪੁੱਤ।
ਠੀਕ ਹੈ ਜੀ। ਕਿਉਂਕਿ ਦੋਸਤੋ ਮੀਂਹ ਮੂੰਹ ਪੈਣਾ, ਤੁਹਾਨੂੰ ਪਤਾ ਥਾਂ ਹਰ ਇੱਕ ਪਾਸੇ ਕੋਈ ਗਿੱਲੇ ਗੁੱਲੇ ਹੋ ਜਾਂਦੇ ਆ।
ਲਓ ਜੀ, ਚੈੱਕ ਕਰ ਲਿਓ।
ਇੱਥੇ ਆ ਕੇ ਭਾਵੇਂ ਕੋਈ ਦਾਖਲ ਤਾਂ ਮਿਣ ਕੇ ਲੈ ਜੇ, ਜਿਹੜੀ ਵੀਡੀਓ ਕਾਲ ਤੇ ਉਹਨਾਂ ਦਾ ਆਖੇ ਨਹੀਂ ਕੋਈ ਲੱਗਦਾ ਬੰਦਾ, ਤੇ ਦੋ ਜਣੀਆਂ ਫਿਰ ਚਵਾ ਲਈਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਘਰੇ ਇਕੱਲੇ ਹੋਈਦਾ, ਫਿਰ ਇਕੱਲੇ ਤੋਂ ਨਹੀਂ ਸੁਤਰਦਾ ਵੀਡੀਓ ਕਾਲ ਤੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਤੇ ਜੋਬਨ ਦਾ ਮੁੱਲ ਵੀ ਕਰ।
ਕੋਈ ਥਾਣ ਵੱਧ ਘੱਟ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਉਹਦੀ ਮੇਰੀ ਜ਼ਿੰਮੇਵਾਰੀ ਹੋਊਗੀ।
ਹਾਂ, ਠੀਕ ਹੈ ਜੀ,
ਭਾਵੇਂ ਭੈਣ ਚੋਲੇ, ਭਾਵੇਂ ਜੂੜ ਪਾਓ, ਭਾਵੇਂ ਨਾ ਪਾਓ, ਤੁਹਾਡੀ ਮਰਜ਼ੀ ਹੈ।
ਠੀਕ ਹੈ ਜੀ। ਬਿਨਾਂ ਢੰਗੇ ਤੋਂ ਵੀ ਮਿਲਦੀ ਹੈ।
ਹਾਂ, ਮੇਰਾ ਢੰਗੇ ਤੋਂ ਮਿਲ ਪੈਂਦੀ, ਉਹ ਢੰਗਾ ਪਾਉਂਦੀ ਆਪਣੀ ਮਰਜ਼ੀ, ਭਾਵੇਂ ਪਾਓ ਭਾਵੇਂ ਨਾ ਪਾਓ, ਉਹ ਨਹੀਂ ਆਂਦੀ ਕੁਝ।
ਠੀਕ ਹੈ ਜੀ, ਠੀਕ ਹੈ ਜੀ। ਮੁੱਲ ਕੀ ਕਰਨਾ ਦਾ?
ਮੁੱਲ ਤੋਕੜਾਂ ਦੇ ਭਾਅ ਹੀ ਦੇ ਦੇਣੀ ਆਪਾਂ, ਤੁਸੀਂ ਦੱਸ ਦਿਓ ਕਿੰਨੇ ਦੀ।
ਹਾਂਜੀ, ਆਈਡੀਆ ਦੱਸੋ ਫਿਰ ਵੀ ਕਿੰਨਾ ਕੁ ਮਾਨਤਾਨ ਹੋ ਸਕਦਾ?
ਬਾਈ ਹਜ਼ਾਰ ਦੀ ਦੇ ਇੱਕ ਹਜ਼ਾਰ ਰੁਪਈਆ,
ਇੱਕੀ ਹਜ਼ਾਰ ਪੂਰੇ ਵੀਹ ਦੀ ਨਹੀਂ ਹੁੰਦੀ?
ਵੀਹ ਹਜ਼ਾਰ ਦੇਣਾ, ਬਾਕੀ ਕੋਈ ਫੋਨ ਲਾਵੇ ਭੈਣ ਭਰਾ,
ਠੀਕ ਹੈ ਜੀ, ਹੋਰ ਵੀ ਮਾਨਤਾਨ ਹੋ ਜਾਊਗਾ।
ਹੋਰ ਕਰ ਦਾਂਗੇ, ਬਾਕੀ ਕੋਈ ਫੋਨ ਲਾ ਕੇ ਗੱਲ ਕਰੇ।
ਠੀਕ ਹੈ ਜੀ,
ਇੱਕ ਉਹ ਵੱਛੀ ਦੇ ਦਾਂਗੇ ਪੰਜ ਹਜ਼ਾਰ ਦੀ, ਔਂਸਰ ਵੱਛੀ, ਚਾਰ ਦੰਦ ਦਾ ਵੱਛੀ ਮੂੰਹ ਦੀ।
ਉਹਦੀ ਵੀ ਡਿਟੇਲ ਕੋਈ ਨਹੀਂ ਦੱਸ ਦਿੰਦੇ ਆ।
ਹਾਂ,
ਲਓ ਜੀ ਦੋਸਤੋ, ਬਾਈ ਹਜ਼ਾਰ ਰੁਪਈਆ ਵੈਸੇ ਡਿਮਾਂਡ ਰੱਖੀ ਹੈ ਵੀਰ ਨੇ ਤੇ ਵੀਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਐਂ ਕਹਿੰਦਾ ਮਾਨਤਾਨ ਹੋਊਗਾ ਜੀ।
ਬਾਕੀ ਸ਼ਾਮਾਂ ਨੂੰ ਸ਼ਾਮਾਂ ਨੂੰ ਪੂਰੀ ਵੱਛੀ ਬਣ ਜਾਣੀ ਏ। ਅਜੇ ਸਵੇਰੇ ਸਿਰ ਦਾ ਟਾਈਮ ਆ, ਸਵੇਰੇ ਪੰਜ ਵਜੇ ਪੰਜ ਤੋਂ ਪੰਜ ਝੋਲੇ ਕੋ ਆਪ ਜੀ ਇੱਥੇ ਆ ਕੇ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਚਵਾਈ ਦੋਸਤੋ ਹੋਈ ਨੂੰ ਕੋਈ ਦੋ ਤਿੰਨ ਘੰਟੇ ਦਾ ਟਾਈਮ ਹੋ ਗਿਆ ਵਾ, ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਆ ਸਵੇਰ ਦਾ ਵਾ, ਸਵੇਰੇ ਪਹਿਲੇ ਟਾਈਮ ਦਾ। ਤੇ ਬਾਕੀ ਦੋਸਤੋ ਜਿਹੜੇ ਵੀ
ਇੱਥੇ ਆ ਕੇ ਕੋਈ ਦਸ ਕਿਲੋ ਦੁੱਧ ਮਿਣ ਕੇ ਦਵਾਂਗੇ ਲੀਟਰ ਨਾਲ।
ਠੀਕ ਹੈ ਜੀ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਔਂਸਰ ਵੱਛੀ ਆ, ਡਿਟੇਲ ਤੁਹਾਨੂੰ ਮੈਂ ਦੱਸਤੀ। ਇਹ ਵੀਰ ਵੱਛੀ ਸਾਹੀਵਾਲ ਦੇ ਨਾਲ ਕ੍ਰੋਸ ਹੈ।
ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ ਜੀ। ਹਲੋ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ,
ਇਹ ਮੈਂ ਖੋਲਣੀ ਨਹੀਂ ਜੇ, ਪੈਰ ਧੋਤਾ ਏ, ਇਹਨੇ ਥੋੜਾ ਜਿਹਾ ਭੱਜਣਾ ਹੈ ਨਾ, ਕੱਲ ਆਈ ਹੈ ਡੰਗਰਾਂ ਨਾਲ ਪੈ ਕੇ, ਥੋੜਾ ਜਿਹਾ ਡਰਦੀ ਆ, ਤੇ ਅਜੇ ਬਣੀ ਬੁਣੀ ਨਹੀਂ ਇੱਕ ਕਦੇ ਵੀ।
ਭੱਜਦੀ ਹੈ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੂੰਹ ਦੀ ਚਾਰ ਦੰਦ ਦੇ ਪੰਜ ਹਜ਼ਾਰ ਦੀ ਦੇਣੀ।
ਚਾਰ ਹਜ਼ਾਰ ਦਾ ਆਪਣੇ ਚਾਰ ਦੰਦ ਦੋਸਤੋ ਮੂੰਹੋਂ ਤੇ ਪੰਜ ਹਜ਼ਾਰ ਰੁਪਈਆ ਇਹਦੀ ਜਿਹੜੀ ਡਿਮਾਂਡ ਰੱਖੀ ਹੈ।
ਹਾਂ,
ਜਿਹੜੇ ਵੀ ਵੀਰ ਨੂੰ ਇਹ ਵੱਛੀ ਪਸੰਦ ਆ ਜੂਗੀ,
ਅਜੇ ਪੱਠੇ ਨਹੀਂ ਖਾਣੀ ਨਾ, ਵਿੰਗੀ ਜਾਂਦੀ ਉਹਨਾਂ ਉੱਥੇ ਰਹਿੰਦੀ ਵੀ ਖੁੱਲੀ ਜਿੱਥੋਂ ਲਈ ਆ।
ਵੈਸੇ ਤਾਰਾਂ ਜੀਆਂ ਕਰਨ ਦੀ ਹੈ ਨਾ ਹੀੜ ਚ ਸ਼ਾਇਦ ਆ ਜਾਊਗੀ ਹੈ ਨਾ।
ਹਾਂ, ਉੱਥੇ ਖੁੱਲੀ ਰਹਿੰਦੀ ਤੇ ਵਿੱਚ ਝੱਬੂ ਪਾ ਕੇ ਬਾਜੀ ਦੀ, ਉੱਥੇ ਖੁੱਲੀ ਉਹਦੇ ਕਰਕੇ ਕਰਦੀ ਹੁਣ।
ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਚੈੱਕ ਕਰ ਲਓ, ਪੰਜ ਹਜ਼ਾਰ ਰੁਪਈਆ ਦੀ ਡਿਮਾਂਡ ਮੌਕੇ ਦੀ, ਬਾਕੀ ਤੁਹਾਡਾ ਆਇਆ ਕਹਿੰਦਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ। ਇੱਕ ਇਹ ਵੱਛੀ ਤੇ ਇੱਕ ਇਹ ਬਿਲਕੁਲ ਤਾਜ਼ੀ ਸੂਈ ਗਾਂ ਜਿਹੜੀ ਤੁਹਾਨੂੰ ਦਿਖਾਤੀ ਆ। ਦੋਸਤੋ ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀ ਮੈਂ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਵੀ ਦਾ ਜੋਬਨ। ਫੋਨ ਨੰਬਰ ਵੀ ਆਪਣੇ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵਿੱਚ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।